ਰੂਪਨਗਰ ਦੇ ਸ਼ਾਮਪੁਰਾ ਪਿੰਡ ਵਿੱਚ ਇੱਕ ਰਜਿੰਦਰ ਕੁਮਾਰ ਉਰਫ ਫੌਜੀ ਨਾਮ ਦੇ ਵਿਅਕਤੀ ਦੀ ਬਿਜਲੀ ਦਾ ਖੰਭੇ ਦੇ ਵਿੱਚ ਕਰੰਟ ਆ ਜਾਣ ਕਾਰਨ ਮੌਤ ਹੋ ਗਈ ਹੈ। ਰਜਿੰਦਰ ਕੁਮਾਰ ਰੂਪਨਗਰ ਦੇ ਚੋਆ ਮਹੱਲਾ ਦਾ ਵਾਸੀ ਸੀ ਅਤੇ ਸਾਬਕਾ ਫੌਜੀ ਸੀ। ਬੀਤੀ ਸ਼ਾਮ ਰੂਪਨਗਰ ਦੇ ਵਿੱਚ ਤੇਜ਼ ਬਾਰਿਸ਼ ਹੋਈ ਅਤੇ ਸੜਕਾਂ ਦੇ ਉੱਪਰ ਪਾਣੀ ਖੜਾ ਹੋ ਗਿਆ। ਇਸ ਥਾਂ ਦੇ ਉੱਪਰ ਵੀ ਪਾਣੀ ਖੜਾ ਸੀ ਅਤੇ ਨਾਲ ਹੀ ਬਿਜਲੀ ਦਾ ਇੱਕ ਖੰਭਾ ਸੀ। ਰਜਿੰਦਰ ਕੁਮਾਰ ਆਪਣੀ ਸਕੂਟਰੀ ਤੇ ਸਵਾਰ ਹੋ ਕੇ ਰੋਪੜ ਤੋਂ ਬਾਈਪਾਸ ਵੱਲ ਜਾ ਰਿਹਾ ਸੀ ਅਤੇ ਕਰੰਟ ਲੱਗਣ ਕਾਰਨ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ।
ਕੀ ਹੋਇਆ ਹੈਗਾ ਮਾਮਲਾ?
ਸਾਢੇ ਸੱਤ ਵਜੇ ਨਾ ਸਾਡੇ ਘਰ ਨਾ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਵਾ ਕਿ ਜਾ ਕੇ ਦੇਖ ਲਓ ਕੌਣ ਆ। ਤੇ ਜਾ ਕੇ ਦੇਖਿਆ ਤੇ ਮੌਕੇ ਦੇ ਉੱਤੇ ਕੀ ਫੌਜੀ ਸਾਹਿਬ ਉੱਤੇ ਪਾਣੀ ਵਿੱਚ ਘਿਰੇ ਹੋਏ ਸੀਗੇ ਤੇ ਉਹ ਜਿਹੜੀ ਜਿਹੜੀ ਉਹਨਾਂ ਦੀ ਮੌਤ ਹੋਈ ਉਹ ਕਰੰਟ ਨਾਲ ਹੀ ਹੋਈ ਹੈ, ਜਿਹੜਾ ਸ਼ਰੇਆਮ ਪਤਾ ਲੱਗ ਰਿਹਾ ਇਹਨਾਂ ਨੂੰ ਕਰੰਟ ਲੱਗਿਆ ਹੋਇਆ।
ਅੱਛਾ, ਜਾਣ ਪ- ਪਹਿਚਾਣ ਇੱਥੇ ਦੇ ਰਹਿਣ ਵਾਲੇ ਨੇ?
ਪਛਾਣ ਤਾਂ ਹੋਈ ਹੈ ਕਿ ਮੇਰੇ ਗੁਆਂਢੀ ਹੋਈ ਹੈਗੇ ਆ, ਤਾਂ ਮੈਨੂੰ ਪਛਾਣ ਆ।
ਨਾਮ ਕੀ ਹੈਗਾ ਇਹਨਾਂ ਦਾ?
ਨਾਮ ਇਹਨਾਂ ਦਾ ਵੈਸੇ ਤਾਂ ਆਪਾਂ ਫੌਜੀ ਫੌਜੀ ਕਹਿੰਦੇ ਆ।
ਇੱਥੇ ਦੇ ਰਹਿਣ ਵਾਲੇ ਆ ਰੋਪੜ ਦੇ?
ਇਹ ਰਹਿ- ਰਹਿਣ ਵਾਲੇ ਹੈਗੇ ਆ ਆਪਣਾ ਚੋਏ ਮਹੱਲੇ ਦੇ ਜੀ।
ਤੇ।
ਬਰਸਾਤ ਦੇ ਦਿਨਾਂ ਵਿੱਚ ਅਕਸਰ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਹਨ। ਸੋ Bai G Punjabi ਦੀ ਇਹੀ ਅਪੀਲ ਹੈ ਕਿ ਸੜਕਾਂ ਦੇ ਉੱਪਰ ਜਦੋਂ ਪਾਣੀ ਖੜਾ ਹੁੰਦਾ ਹੈ ਤਾਂ ਉੱਥੋਂ ਲੰਘਣ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਅਜਿਹੇ ਮੌਕੇ ਸੜਕਾਂ ਦੇ ਕਿਨਾਰੇ ਲੱਗੇ ਖੰਭਿਆਂ ਤੋਂ ਕਰੰਟ ਆ ਸਕਦਾ ਹੈ ਅਤੇ ਸੜਕਾਂ ਦੇ ਉੱਤੇ ਕਿਸ ਥਾਂ ਦੇ ਉੱਪਰ ਟੋਇਆ ਜਾਂ ਖੱਡਾ ਹੋਵੇ, ਇਹ ਵੀ ਪਤਾ ਨਹੀਂ ਚੱਲਦਾ। ਰੂਪਨਗਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ।